ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰੋ, ਅੱਜ ਫੇਰ ਆਪਾਂ ਸ਼੍ਰੀ ਮੁਕਤਸਰ ਸਾਹਿਬ ਮੇਲੇ ਦੇ ਵਿੱਚ ਆ ਗਏ ਹਾਂ ਤੇ ਕੱਪੜਿਆਂ ਦੀਆਂ ਸੇਲਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਦਿਖਾਉਣੇ ਆ ਬਈ ਇੱਕ ਇੱਕ ਕੱਪੜਾ। ਆਜੋ, ਇਹ ਬਾਜ਼ਾਰ ਆ, ਗੁਰਦੁਆਰਾ ਸਾਹਿਬ ਦੀ ਵਾਲੀ ਸੜਕ ਆ, 3 ਨੰਬਰ, 4 ਨੰਬਰ, 5 ਨੰਬਰ, 6 ਨੰਬਰ ਨਾਕੇ ਵਾਲੀ, ਮਤਲਬ ਕਿ ਗੇਟ ਵਾਲੀ, ਠੀਕ ਆ ਨਾ? 4, 5 ਗੇਟ ਦੇ ਜਮਾਂ ਇਹ ਮਤਲਬ ਕਿ ਵਿਚਾਲੇ ਦੁਕਾਨਾਂ ਨੇ, ਠੀਕ ਆ ਨਾ ਬਈ? ਚੈੱਕ ਕਰੋ ਕੱਪੜਾ ਤੇ ਕੁਆਲਿਟੀ ਚੈੱਕ ਕਰੋ ਤੇ ਮੇਲੇ ਦੇ ਵਿੱਚ ਲੁੱਟ ਲਓ ਆ ਕੇ ਸਾਰਾ ਕੁਛ। ਤੇ ਦੇਖੋ ਬਈ, ਕੱਪੜੇ ਤੁਹਾਨੂੰ ਇੱਕ ਇੱਕ ਦਿਖਾਉਣੇ ਆ ਵੀ ਸਿਰਾ ਕੁਆਲਿਟੀ ਦੇ ਆ ਬਈ, ਜਾਰਾ ਕੰਪਨੀ। ਤੇ ਇਹੀ ਤੁਸੀਂ ਕੋਟ, ਬਲੇਜ਼ਰ, ਸ਼ਰਟਾਂ ਜੋ ਕਿ ਬਹੁਤ ਬਹੁਤ ਮਹਿੰਗੇ ਮਹਿੰਗੇ ਰੇਟਾਂ 'ਤੇ ਜੋ ਖਰੀਦਦਾ, ਤੇ ਇੱਥੇ ਸਿਰਫ ਹੀ ਤੁਸੀਂ ਕੋਈ ਵੀ ਚੀਜ਼ ਲੈਣੀ ਹੈ 100 ਰੁਪਈਏ ਦੇ ਵਿੱਚ ਤੁਸੀਂ ਬਈ ਆ ਕੇ ਸੇਲਾਂ ਤੋਂ ਖਰੀਦ ਸਕਦੇ, ਜਮਾਂ ਪਿਓਰ ਤੇ ਨਵੇਂ ਕੱਪੜੇ, ਬਲੇਜ਼ਰ, ਸ਼ਰਟਾਂ, ਕੋਟ, ਠੀਕ ਹੈ ਨਾ, ਪੈਂਟਾਂ, ਲੋਅਰਾਂ, ਕੁਝ ਵੀ ਬਈ। ਤੇ ਬੱਚਿਆਂ ਵਾਲੀਆਂ ਜੋ ਕੀ ਆ ਉਹ ਸਿਰਫ 50 ਰੁਪਈਆਂ ਦੇ ਵਿੱਚ, 100 ਰੁਪਈਏ ਦੇ ਵਿੱਚ, ਤੇ ਬਹੁਤ ਸੋਹਣੇ ਸੋਹਣੇ ਆ। ਆਹ ਤੁਸੀਂ ਚੈੱਕ ਕਰੋ ਕਿੰਨੇ ਕਿੰਨੇ ਘੈਂਟ ਆ ਤੇ ਕਿੰਨੇ ਸੋਹਣੇ ਕੁਆਲਿਟੀ ਦੇ ਆ ਬਈ। ਆ ਜਾਓ, ਤੁਹਾਨੂੰ ਅੰਦਰ ਵੀ ਲੈ ਕੇ ਚੱਲਾਂਗੇ, ਠੀਕ ਆ ਨਾ, ਤੇ ਅੰਦਰੋਂ ਵੀ ਕੱਪੜੇ ਦਿਖਾਉਣੇ ਆ। ਵੇਖੋ, 99 ਰੁਪਈਏ, ਸਿਰਫ ਹੀ 100 ਰੁਪਈਏ ਦੇ ਵਿੱਚ ਬਈ। ਆਹ ਸ਼ਰਟਾਂ ਚੈੱਕ ਕਰੋ, ਪੂਰੀਆਂ ਬਹੁਤ ਹੀ ਸੋਹਣੀਆਂ। ਤੇ ਬਈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਓ, ਇਹ ਫਰਵਰੀ ਦਾ ਮਹੀਨਾ ਗਾ, ਪੂਰਾ ਫਰਵਰੀ ਦਾ ਮਹੀਨਾ ਬਈ ਸੇਲਾਂ ਲੱਗਣੀਆਂ ਗਾ। 14 ਜਨਵਰੀ ਤੋਂ ਲੈ ਕੇ ਤੇ ਪੂਰੇ ਫਰਵਰੀ ਮਹੀਨੇ ਤੱਕ ਸੇਲਾਂ ਲੱਗਣੀਆਂ ਬਈ। ਆ ਕੇ ਆਪਣਾ ਲਾਹਾ ਤੱਕ ਜੋ, ਤੇ ਬਾਅਦ ਵਿੱਚ ਫਿਰ ਕਹਿੰਦੇ ਹੁੰਦੇ ਆ ਮੌਕਾ ਗਵਾਚ ਜਾਂਦਾ ਹੁੰਦਾ, ਤੇ ਹੁਣ ਤੁਹਾਡੇ ਕੋਲੇ ਮੌਕਾ ਹੈਗਾ ਤੇ ਆ ਕੇ ਆਪਦਾ ਸਮਾਨ ਖਰੀਦ ਸਕਦੇ ਆ ਬਈ। ਆਹ ਦੇਖੋ, ਸ਼ਰਟਾਂ ਚੈੱਕ ਕਰੋ, ਤੇ ਇਹੀ ਸ਼ਰਟਾਂ 400-500 ਤੋਂ ਘੱਟ ਨਹੀਂ, ਤੇ ਜੋ ਕਿ ਆਪਾਂ ਨੂੰ 100 ਰੁਪਈਏ ਦੇ ਵਿੱਚ ਕੋਟੀਆਂ, ਸ਼ਰਟਾਂ ਸਾਰਾ ਕੁਛ ਮਿਲ ਰਿਹਾ। ਤੁਸੀਂ ਚੈੱਕ ਕਰੋ ਕਿੰਨੇ ਘੈਂਟ ਆ ਬਈ ਓਏ। ਆਹ ਦੇਖੋ, ਆਹ ਉੱਪਰ ਦੇਖੋ ਕਿੰਨੇ ਸੋਹਣੇ ਲੇਡੀਜ਼ ਵਾਲੇ, ਜੈਂਟਸ, ਲੇਡੀਜ਼, ਬੱਚਿਆਂ ਵਾਲੇ ਸਾਰੇ ਹੀ ਕੱਪੜੇ ਨੇ। ਆਹ ਦੇਖੋ, ਆਹ ਬੱਚਿਆਂ ਵਾਲੇ ਨੇ, ਸਿਰਫ ਹੀ 100 ਰੁਪਈਏ ਦੇ ਵਿੱਚ ਸੇਲ ਆ। ਚੈੱਕ ਕਰੋ ਬਈ, ਨਿਗਾਹ ਮਾਰੋ, ਪੂਰੀ ਦੁਕਾਨ ਵੀ ਸਜਾਈ ਪਈ ਆ ਬਈ, ਸਿਰਾ ਪੂਰੀ ਗੱਲਬਾਤ ਆ। ਸੇਲ ਵਾਲੇ ਕੱਪੜੇ ਨੇ। ਆਹ ਦੇਖੋ, ਚੈੱਕ ਕਰੋ, 100 ਰੁਪਈਏ ਦੇ ਬੱਚਿਆਂ ਵਾਲੇ ਕੱਪੜੇ। ਤੇ ਇਹੀ ਜੋ ਕੱਪੜੇ ਆ ਨਾ ਬੱਚਿਆਂ ਦੇ, 600-700 ਤੋਂ ਘੱਟ ਨਹੀਂ ਬਈ ਆਉਂਦੇ ਗੇ, ਤੇ ਜੋ ਕਿ ਇੱਥੇ 100 ਰੁਪਈਏ ਦੇ ਵਿੱਚ ਮਿਲ ਰਹੇ ਨੇ, ਠੀਕ ਆ ਨਾ? ਆਹ ਚੈੱਕ ਕਰੋ, ਤੁਹਾਨੂੰ ਇੱਕ ਇੱਕ ਸਾਰਾ ਕੱਪੜਾ ਦਿਖਾ ਦੇਣਾ। ਆਹ ਵੇ ਦੇਖੋ, ਆਹ ਦੇਖੋ ਕਿੰਨਾ ਸੋਹਣਾ, ਆਹ ਦੇਖੋ, ਆਹ ਦੇਖੋ, ਤੇ ਆਹੀ ਜੋ 400-500 ਤੋਂ ਘੱਟ ਨਹੀਂ ਮਿਲਦੇ ਗੇ, ਜੋ ਕਿ ਇੱਥੇ 100 ਰੁਪਈਏ ਦੇ ਵਿੱਚ ਮਿਲ ਰਹੇ ਨੇ। 50-50 ਵਾਲੀਆਂ ਵੀ ਸੇਲਾਂ ਲੱਗੀਆਂ ਨੇ, 100 ਵਾਲੀਆਂ ਸੇਲਾਂ ਵੀ ਲੱਗੀਆਂ ਨੇ ਬਾਈ। 50 ਰੁਪਈਆਂ ਤੋਂ ਲੈ ਕੇ 500 ਦੇ ਵਿੱਚ ਵਿੱਚ ਸਾਰੀਆਂ ਸੇਲਾਂ ਲੱਗੀਆਂ ਨੇ ਬਾਈ। ਤੇ ਇਹ ਜੋ ਦੁਕਾਨ ਆ, ਇੱਥੇ ਤੁਹਾਨੂੰ ਹਰ ਇੱਕ ਚੀਜ਼ ਜੋ ਕੀ ਆ 100 ਰੁਪਈਏ ਦੀ ਮਿਲੂਗੀ, 100 ਰੁਪਈਏ ਦੀ। ਚੈੱਕ ਕਰੋ ਤੁਸੀਂ, ਕੁਆਲਿਟੀ ਦੇਖੋ, ਸਿਰਾ ਪੂਰੀ ਗੱਲਬਾਤ ਆ ਬਾਈ। ਵਾਰ-ਵਾਰ ਮੌਕੇ ਨਹੀਂ ਮਿਲਦੇ ਹੁੰਦੇ ਗੇ, ਤੇ ਆਪਦਾ ਮੌਕਾ ਆ ਕੇ ਸੰਭਾਲ ਸਕਦੇ ਆ। ਤੁਹਾਨੂੰ ਦੱਸਤਾ ਵੀ ਫਰਵਰੀ ਮਹੀਨਾ ਹੀ ਆ ਆਹ 2026। ਆਹ ਦੇਖੋ, ਆਹ ਲੇਡੀਜ਼ ਵਾਲੇ ਆ, ਆਹ ਵੀ ਚੈੱਕ ਕਰੋ ਬਈ। ਦੇਖੋ, ਆਹ ਦੇਖੋ ਜੱਤ ਜੀ। ਤੇ ਇਹੀ ਜੋ ਆ ਨਾ, ਤੇ ਇਹ ਘੱਟੋ ਘੱਟ 1500 ਤੋਂ ਘੱਟ ਨਹੀਂ ਮਿਲਦੇ ਗੇ, ਜੋ ਕਿ 100 ਰੁਪਈਏ ਦੇ ਵਿੱਚ ਮਿਲ ਰਹੇ ਨੇ। ਆਹ ਦੇਖੋ, ਜੈਨਸ ਪੈਂਟਾਂ, ਲੋਅਰਾਂ ਚੈੱਕ ਕਰੋ ਬਈ, ਨਿਗਾਹ ਮਾਰੋ। ਆਹ ਦੇਖੋ, ਤੇ ਇਹ ਜੋ ਪੈਂਟ ਆ ਨਾ, ਇਹ 1000 ਤੋਂ ਘੱਟ ਨਹੀਂ ਮਿਲਦੀ ਗੀ। ਤੁਸੀਂ ਆਪ ਖੁਦ ਹੀ ਕੱਪੜੇ ਲੈਣੇ ਆ ਤੇ ਚੈੱਕ ਕਰੋ। ਆਹ ਦੇਖੋ, ਆਹ ਲੋਅਰਾਂ, ਤੇ ਇਹ ਲੋਅਰਾਂ 300-400 ਤੋਂ ਘੱਟ ਨਹੀਂ ਮਿਲਦੀਆਂ, ਜੋ ਕਿ 100 ਰੁਪਈਏ ਦੇ ਵਿੱਚ ਮਿਲ ਰਹੀਆਂ ਨੇ। ਨਿਗਾਹ ਮਾਰੋ ਬਈ, ਪੈਂਟਾਂ ਲੋਅਰਾਂ ਸਾਰੀਆਂ ਹੀ ਆ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਕੱਪੜੇ ਨੇ ਬਈ, ਆ ਕੇ ਆਪਦੇ ਖਰੀਦ ਸਕਦੇ ਆ, ਠੀਕ ਹੈ ਨਾ।